ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿਹੇ ਆਪਾਂ ਟੁੱਟੇ ਹੋਏ ਮਕਾਨਾਂ ਦੀਆਂ ਦੋ ਤਿੰਨ ਘਰਾਂ ਦੀਆਂ ਵੀਡੀਓ ਪਾਈ ਸੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਮਾਈ ਦਾ ਬਹੁਤ ਘੱਟ ਸਾਧਨ ਹੈ। ਅਤੇ ਅੱਜ ਦਾਨੀ ਸੱਜਣਾਂ ਵਾਸਤੇ ਜਿਹੜੀ ਆਪਾਂ ਬੇਨਤੀ ਕੀਤੀ ਸੀ ਕਿ ਇਹਨਾਂ ਗਰੀਬ ਪਰਿਵਾਰਾਂ ਨੂੰ ਪਹਿਲਾਂ ਦੇ ਘਰ ਦੇ ਹਾਲਾਤ ਦਿਖਾਵਾਂ ਜੀ। ਆਹ ਦੇਖੋ ਜੀ, ਇਹ ਜਿਹੜਾ ਆਪਣੇ ਬੂਥਗੜ੍ਹ ਪਿੰਡ ਦੇ ਵਿੱਚ ਸਟੋਰ ਵਾਲੀ ਸਾਈਡ ਤੇ ਇਹ ਛੱਪੜ ਪੈਂਦਾ ਜੀ, ਆਹ ਪਿਛਲੇ ਪਾਸੇ ਛੱਪੜ ਹੈ ਜੀ। ਤੇ ਇਹ ਦੇਖੋ ਤੁਸੀਂ, ਇਸ ਘਰ ਦਾ ਕਿੰਨਾ ਮਾੜਾ ਹਾਲ ਹੈ ਜੀ। ਆਹ ਕੰਧਾਂ ਟੁੱਟੀਆਂ ਪਈਆਂ, ਜਦੋਂ ਛੱਪੜ ਭਰ ਜਾਂਦਾ ਇਹਨਾਂ ਦੇ ਘਰ ਪਾਣੀ ਦੇ ਨਾਲ ਭਰ ਜਾਂਦੇ ਆ ਜੀ। ਸੋ ਉੱਪਰ ਨੂੰ ਬੜਾ ਵੀਰ ਨੂੰ ਕਹਾਂਗੇ ਇੱਕ ਮਿੰਟ ਦਰਜ ਵੀ ਦਿਖਾ ਦਿੰਦੇ। ਆਹ ਦੇਖੋ, ਇਹ ਸਾਰਾ ਮਕਾਨ ਟੁੱਟਿਆ ਪਿਆ ਇਹਨਾਂ ਦਾ। ਸੋ ਆਪਾਂ ਪਿੱਛੇ ਜਿਹੇ ਇਹਨਾਂ ਦੀ ਮਦਦ ਕਰਨ ਵਾਸਤੇ ਦਾਨੀ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਕੋਈ ਵੀ NRI ਵੀਰ ਇਹਨਾਂ ਪਰਿਵਾਰਾਂ ਦੀ ਬਾਂਹ ਫੜ ਸਕਦਾ ਹੋਵੇ ਤਾਂ ਜ਼ਰੂਰ ਮਦਦ ਕਰਿਓ, ਕਿਉਂਕਿ ਪ੍ਰਸ਼ਾਸਨ ਕੋਲੋਂ ਤੇ ਸਾਡੇ ਸਰਪੰਚ ਤਾਜ ਪਰਮਿੰਦਰ ਸਿੰਘ ਸੋਨੂ ਜੀ ਕੋਲੋਂ ਵੀ ਅਸੀਂ ਫਰਿਆਦ ਪਾਈ ਹੋਈ ਹੈ ਕਿ ਤੁਹਾਡੇ ਵੱਲੋਂ ਕੋਈ ਇਹਨਾਂ ਵਾਸਤੇ ਮਦਦ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਚਲੋ।
ਹਾਂਜੀ ਦੋਸਤੋ, ਸਾਡੇ ਮਨਜੀਤ ਸਿੰਘ ਜੀ ਸਸਰਾਲੀ ਵਾਲੇ, ਉਹਨਾਂ ਦੇ ਭੈਣ ਵੱਲੋਂ ਤੇ ਭਾਣਜੇ ਵੱਲੋਂ, ਜਿਨ੍ਹਾਂ ਦੀਆਂ ਛੱਤਾਂ ਮੇਰੇ ਪਿੰਡ ਬੂਥਗੜ੍ਹ ਦੇ ਵਿੱਚ ਡਿੱਗੀਆਂ ਹੋਈਆਂ, ਮੇਰੀ ਵੀਡੀਓ ਦੇਖ ਕੇ ਇਹ ਜੋ ਥੋੜ੍ਹੀ ਬਹੁਤੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ, ਇਹ ਭੈਣ ਦੀ ਮਦਦ ਕੀਤੀ ਹੈ। ਇਹ ਭੈਣ ਦਾ ਇਹ ਕਹਿਣਾ ਕਿ ਕੋਈ ਦਾਨੀ ਸੱਜਣ ਹੋਵੇ, ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਤੇ ਇਹ ਕੀ ਕਹਿਣਾ ਚਾਹੁੰਦੇ ਵੀ ਮੇਰਾ ਕੋਈ ਮਕਾਨ ਬਣਾ ਦਿਓ। ਹਾਂਜੀ ਭੈਣ ਜੀ, ਦੱਸੋ ਜੀ ਜਰਾ ਮੀਡੀਆ ਰਾਹੀਂ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਭਾਜੀ, ਮੈਨੂੰ ਪੈਸੇ ਦੀ ਨਹੀਂ ਲੋੜ ਹੈਗੀ, ਬੇਸ਼ੱਕ ਸਮਾਨ ਲਿਆ ਕੇ ਮੇਰੇ ਘਰ ਦੀਆਂ ਛੱਤਾਂ ਬਦਲ ਦੇਣ।
ਤੇ ਹੋਰ ਕੋਈ ਦਾਨੀ ਵੀਰ ਜਿਹੜੇ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਆ, ਇਹ ਗਰੀਬਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਹਾਲਾਤ ਬਹੁਤ ਮਾੜੇ ਆ, ਹੜ੍ਹ ਪੀੜਤ ਹੈ ਇਹ, ਅਸਲੀ ਪੱਕੇ ਹੜ੍ਹ ਪੀੜਤ ਇਹ ਆ ਜਿਨ੍ਹਾਂ ਦੀ ਮਦਦ ਕਰਨ ਦੀ ਸਾਨੂੰ ਲੋੜ ਹੈ। ਤੁਹਾਨੂੰ ਵੀਡੀਓ ਦਿਖਾਈ ਵੀ ਆ, ਇਹਨਾਂ ਦੇ ਘਰ ਦੇ ਪਿੱਛੇ ਛੱਪੜ ਹੈ, ਛੱਪੜ ਦੇ ਪਿੱਛੇ ਐਡਾ ਵੱਡਾ ਮੋਹਰਾ ਪਿਆ, ਸਾਰੀ ਕੰਧ ਡਿੱਗ ਚੁੱਕੀ ਹੈ, ਛੱਤਾਂ ਦੇ ਜੋ ਬਾਲੇ ਟੁੱਟੇ ਪਏ ਆ, ਉਹ ਪਰਲੇ ਪਾਸੇ ਛੱਪੜ ਚੋਂ ਗਾਰਾ ਮਿੱਟੀ ਵਗੈਰਾ ਆ ਕੇ ਪਣਾ ਵੀ ਇਹਨਾਂ ਦੇ ਘਰ ਦੇ ਵਿੱਚ ਗੰਦ ਪਾ ਦਿੰਦਾ ਹੈ। ਇਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਸਾਡੇ ਭੈਣ ਜੀ ਨੇ ਤੇ ਵੀਰ ਮਨਜੀਤ ਸਿੰਘ ਜੀ ਨੇ ਇਹਨਾਂ ਵਾਸਤੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਨੂੰ ਦਿੱਤੇ ਆ। ਮੈਂ ਤੁਹਾਡਾ ਆਪਣਾ KabalSinghRathaur। ਕਿਸੇ ਵੀਰ ਨੇ, ਦਾਨੀ ਸੱਜਣਾ ਨੇ ਆਪਣੀ ਮਾਇਆ ਭੇਜਣੀ ਹੋਵੇ, 9592123016 KabalSinghRathaur ਨੂੰ ਫੋਨ ਕਰਕੇ ਤੁਸੀਂ ਦੇ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।